ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਲੋ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਬਹੁਤ ਹੀ ਖਾਸ ਹੋਣ ਵਾਲੀ ਵੀਡੀਓ, ਜੋ ਕਿ ਆਪਣੀ ਸਕਿਨ ਵਾਸਤੇ ਆ। ਤੇ ਬਿਨਾਂ ਸਕਿਪ ਕੀਤੇ ਵੀਡੀਓ ਜ਼ਰੂਰ ਦੇਖਣਾ। ਤੇ ਤੁਹਾਨੂੰ ਮੈਂ ਇੱਕ ਕਰੀਮ ਦੱਸੂੰਗੀ ਜੋ ਕਿ ਮੈਂ ਅਪਲਾਈ ਕਰ ਰਹੀ ਹਾਂ, ਮੈਨੂੰ ਬਹੁਤ ਜ਼ਿਆਦਾ ਫਰਕ ਆ। ਤੁਸੀਂ ਦੱਸ ਵੀ ਸਕਦੇ ਹੋ, ਤੁਸੀਂ ਮੇਰੇ ਪਿੱਛੇ ਵਲੌਗ ਵੀ ਦੇਖ ਰਹੇ ਹੋ, ਤੁਸੀਂ ਦੱਸ ਸਕਦੇ ਹੋ ਕਿ ਮੇਰੇ ਫੇਸ ਦਾ ਕਿੰਨਾ ਜ਼ਿਆਦਾ ਫਰਕ ਪਿਆ ਵਾ। ਜੋ ਕਰੀਮ ਮੈਂ ਯੂਜ਼ ਕਰ ਰਹੀ ਹਾਂ, ਜੋ ਮੈਂ ਘਰ ਵਿੱਚ ਬਣਾਈ ਆ, ਉਹੀ ਕਰੀਮ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਮੈਨੂੰ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਆ, ਬਹੁਤ ਹੀ ਵਧੀਆ ਮੇਰੀ ਸਕਿਨ ਤੇ ਗਲੋ ਆਇਆ ਵਾ। ਜੋ ਲਾਈਨਾਂ ਸੀਗੀਆਂ ਉਹ ਵੀ ਦੂਰ ਹੋ ਗਈਆਂ ਵਾ ਤੇ ਮੇਰੇ ਜੋ ਬਲੈਕ ਬਲੈਕ ਹੋ ਗਿਆ ਸੀਗੇ ਅੱਖਾਂ ਤੇ, ਉਹ ਵੀ ਕਾਫੀ ਜ਼ਿਆਦਾ ਹੱਦ ਤੋਂ ਠੀਕ ਹੋ ਚੁੱਕੇ ਨੇ। ਤੇ ਜਿਸ ਕਰੀਮ ਨਾਲ ਮੈਨੂੰ ਫਰਕ ਪਿਆ ਵਾ, ਉਹ ਮੈਂ ਘਰੇ ਬਣਾਈ ਸੀਗੀ ਤੇ ਉਹੀ ਕਰੀਮ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਮੈਂ ਕਿੱਦਾਂ ਬਣਾਈ ਸੀ, ਮੈਂ ਕਿੱਦਾਂ ਯੂਜ਼ ਕਰ ਰਹੀ ਹਾਂ। ਤੇ ਉਹ ਨਾਈਟ ਕਰੀਮ ਆ, ਜੋ ਕਿ ਨਾਈਟ ਨੂੰ ਹੀ ਯੂਜ਼ ਕਰਨੀ ਆ ਆਪਾਂ ਨੇ। ਤੇ ਚਲੋ, ਵੀਡੀਓ ਜ਼ਿਆਦਾ ਲੰਬੀ ਨਹੀਂ ਆਪਾਂ ਕਰਦੇ, ਤੁਹਾਨੂੰ ਦੱਸਦੇ ਹਾਂ ਕਿ ਮੈਂ ਉਹ ਕਰੀਮ ਕਿੱਦਾਂ ਬਣਾਈ ਸੀਗੀ ਤੇ ਕਿੱਦਾਂ ਮੈਂ ਯੂਜ਼ ਕਰ ਰਹੀ ਹਾਂ। ਬਿਨਾਂ ਸਕਿਪ ਕੀਤੇ ਵੀਡੀਓ ਜ਼ਰੂਰ ਦੇਖਣਾ। ਤੇ ਚਲੋ ਆਪਾਂ ਬਣਾਈਏ ਕਰੀਮ। ਤੇ ਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਰੀਮ ਬਣਾਉਣ ਵਾਸਤੇ ਚਾਹੀਦਾ ਵਾ ਛੋਟੀ ਜਿਹੀ ਡਿੱਬੀ ਚਾਹੀਦੀ ਵੀ ਆ, ਭਾਵੇਂ ਕੱਚ ਦੀ ਹੋਵੇ ਚਾਹੇ ਪਲਾਸਟਿਕ ਦੀ ਹੋਵੇ, ਜਿਹਦੇ ਵਿੱਚ ਆਪਾਂ ਆਪਣੀ ਕਰੀਮ ਬਣਾ ਕੇ ਰੱਖਣੀ ਆ। ਤੇ ਇਹਨੂੰ ਸਿਰਫ ਤੁਸੀਂ ਇੱਕ ਮੰਥ ਵਾਸਤੇ ਬਣਾ ਕੇ ਰੱਖ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਫਿਰ ਬਣਾ ਸਕਦੇ ਹੋ। ਤੇ ਮੈਂ ਪਹਿਲਾਂ ਤਾਂ 10 ਦਿਨਾਂ ਵਾਸਤੇ ਬਣਾਈ ਸੀਗੀ, ਹੁਣ ਮੈਂ ਇੱਕ ਮੰਥ ਵਾਸਤੇ ਬਣਾਉਂਗੀ। ਤੁਹਾਨੂੰ ਦੱਸਦੀ ਹਾਂ ਕਿ ਮੈਂ ਉਹ ਕਰੀਮ ਕਿੱਦਾਂ ਬਣਾਈ ਸੀ, ਜਿਹਦੇ ਨਾਲ ਸਕਿਨ ਬਹੁਤ ਹੀ ਵਧੀਆ ਰਹਿੰਦੀ, ਗਲੋਇੰਗ ਕਰ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੋ ਕਿ ਮੇਨ ਆਪਣੀ ਕਰੀਮ ਨੂੰ ਤੇ ਆਪਣੀ ਸਕਿਨ ਨੂੰ ਬਹੁਤ ਹੀ ਤਾਜ਼ਾ ਤੇ ਗਲੋਇੰਗ ਕਰੇਗਾ, ਉਹ ਹੈ ਐਲੋਵੇਰਾ ਜੈਲ। ਤੇ ਇਹ ਆਪਾਂ ਮਾਰਕੀਟ ਵਾਲਾ ਜੋ ਕਿ ਐਲੋਵੇਰਾ ਜੈਲ ਲੈਣਾ ਹੈ, ਕਿ ਆਪਾਂ ਜੋ ਘਰ ਵਿੱਚ ਹੁੰਦਾ ਹੈ ਫਰੈਸ਼ ਉਹ ਨਹੀਂ ਲੈਣਾ, ਕਿਉਂਕਿ ਇਹਨੂੰ ਆਪਾਂ ਸਟੋਰ ਕਰਕੇ ਰੱਖਣਾ ਹੈ ਕਰੀਮ ਨੂੰ। ਤੇ ਇਹਨੂੰ ਆਪਾਂ ਸਿਰਫ ਲਵਾਂਗੇ 2 ਜਾਂ 1.5 ਚਮਚ, ਕਿਉਂਕਿ ਆਪਾਂ 20 ਕੁ ਦਿਨਾਂ ਵਾਸਤੇ ਬਣਾ ਰਹੇ ਸੀਗੇ। ਤੁਸੀਂ ਇੱਕ ਮੰਥ ਵਾਸਤੇ ਵੀ ਬਣਾ ਸਕਦੇ ਹੋ, 3 ਚਮਚੇ ਲੈ ਸਕਦੇ ਹੋ ਐਲੋਵੇਰਾ ਜੈਲ ਦੇ, ਤੇ ਤੁਹਾਡੇ ਇੱਕ ਮੰਥ ਵਾਸਤੇ ਇਹ ਕਰੀਮ ਬਣ ਕੇ ਤਿਆਰ ਹੋ ਜੂਗੀ। ਮੈਂ 20 ਕੁ ਦਿਨਾਂ ਵਾਸਤੇ ਬਣਾਉਂਗੀ, ਕਿਉਂਕਿ ਮੈਂ ਬਣਾ ਲੈਂਦੀ ਹਾਂ ਜਲਦੀ। ਮੈਂ 10 ਦਿਨਾਂ ਵਾਸਤੇ ਪਹਿਲਾਂ ਬਣਾਈ ਸੀਗੀ ਤੇ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਮੈਂ ਪਿਛਲੀ ਸਰਦੀ ਵੀ ਇਹੀ ਯੂਜ਼ ਕਰ ਰਹੀ ਸੀਗੀ। ਤੇ ਲੋ ਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ fair and Lovely. Fair and Lovely ਇੱਥੇ ਆਪਾਂ ਐਡ ਕਰਾਂਗੇ 1 ਚਮਚ। ਇਹਦੇ ਨਾਲ ਤੁਹਾਡੀ ਸਕਿਨ ਬਹੁਤ ਹੀ ਜ਼ਿਆਦਾ ਗੋਰੀ ਹੋਊਗੀ। ਇਹਦੇ ਨਾਲ, ਫੇਅਰ ਐਂਡ ਲਵਲੀ ਦੇ ਨਾਲ ਬਹੁਤ ਹੀ, ਉੱਦਾਂ ਤਾਂ ਆਪਣੇ ਕੋਲ ਯੂਜ਼ ਨਹੀਂ ਹੁੰਦੀ, ਤੁਹਾਨੂੰ ਪਤਾ ਹੈ ਕਿ ਬਹੁਤ ਹੀ ਨਿਊ ਨਿਊ ਆਪਾਂ ਕਰੀਮਾਂ ਯੂਜ਼ ਕਰ ਰਹੇ ਹਾਂ। ਤੁਹਾਨੂੰ ਪਤਾ ਕਿ ਪਹਿਲਾਂ ਜੋ ਲੇਡੀਜ਼ ਹੁੰਦੀਆਂ ਸੀ, ਜ਼ਿਆਦਾਤਰ ਫੇਅਰ ਐਂਡ ਲਵਲੀ he use ਕਰਦੀਆਂ ਸੀਗੀਆਂ ਤੇ ਤੁਹਾਨੂੰ ਪਤਾ ਹੈ ਕਿ ਉਹਨਾਂ ਨੇ ਕਦੀ ਫੇਸ਼ੀਅਲ ਵੀ ਨਹੀਂ ਸੀ ਕਰਵਾਏ।
ਤੇ ਹੁਣ ਜੋ ਨਿਊ ਨਿਊ ਕਰੀਮਾਂ ਆਈਆਂ ਨੇ, ਆਪਾਂ ਇਹਨਾਂ ਚੀਜ਼ਾਂ ਨੂੰ ਭੁੱਲ ਚੁੱਕੇ ਹਾਂ। ਤੇ ਇਹਦੇ ਵਿੱਚ ਆਪਾਂ ਇੱਕ ਚਮਚ ਐਡ ਕੀਤਾ ਵਾ ਫੇਅਰ ਐਂਡ ਲਵਲੀ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਨਿਵੀਆ ਦਾ ਬੋਡੀ ਲੋਸ਼ਨ। ਤੇ ਤੁਸੀਂ ਕੋਈ ਵੀ ਬੋਡੀ ਲੋਸ਼ਨ ਯੂਜ਼ ਕਰ ਸਕਦੇ ਹੋ, ਮੈਂ ਨਿਵੀਆ ਦਾ ਯੂਜ਼ ਕਰਦੀ ਹਾਂ। ਤੇ ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਨਿਵੀਆ ਦਾ ਬੋਡੀ ਲੋਸ਼ਨ। ਤੇ ਬਹੁਤ ਹੀ ਵਧੀਆ, ਇਹਦੇ ਨਾਲ ਜੋ ਆਪਣੀ ਸਕਿਨ ਤੇ ਲਾਈਨਾਂ ਜਿਹੀਆਂ ਹੋ ਜਾਂਦੀਆਂ ਨੇ ਨਾ, ਤੇ ਸਕਿਨ ਢਿੱਲੀ ਜਿਹੀ ਹੋ ਜਾਂਦੀ ਆ। ਮੇਰੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਵਾ। ਪਿਛਲੀ ਸਰਦੀ ਵੀ ਮੈਂ ਇਹੀ ਕਰੀਮ ਯੂਜ਼ ਕਰਦੀ ਰਹੀ। ਮੈਂ ਤੁਹਾਡੇ ਨਾਲ ਆਪਣੀ ਵੀਡੀਓ ਸ਼ੇਅਰ ਵੀ ਕੀਤੀ ਹੋਈ, ਪਿੱਛੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਇਹ ਹੈ ਵਿਟਾਮਿਨ ਈ ਕੈਪਸੂਲ। ਤੇ ਇਹਦੇ ਨਾਲ ਆਪਣੇ ਜੋ ਸਕਿਨ ਤੇ ਅੱਖਾਂ ਦੇ ਥੱਲੇ ਬਲੈਕ ਬਲੈਕ ਡਾਰਕ ਹੋ ਜਾਂਦੇ ਨੇ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਤੇ ਇਹ ਵੀ ਤੁਸੀਂ 10 ਕੈਪਸੂਲ ਲੈਣੇ ਨੇ। ਇਹ ਆਪਾਂ 10 ਕੈਪਸੂਲ ਲਵਾਂਗੇ ਤੇ 10 ਦੇ 10 ਹੀ ਆਪਾਂ ਵਿੱਚ ਐਡ ਕਰ ਦੇਵਾਂਗੇ। ਤੇ ਇਹਨੂੰ ਆਪਾਂ ਸਾਰਿਆਂ ਨੂੰ ਕੱਢ ਕੇ ਤੇ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹਦਾ ਦਾ ਜੋ ਆਇਲ ਹੈ, ਉਹ ਕੱਢ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇਹਦੇ ਨਾਲ ਜੋ ਤੁਹਾਡੀ ਸਕਿਨ ਤੇ ਕਾਲਾਪਨ ਜਿਹਾ, ਜੋ ਕਾਲੇ ਘੇਰੇ ਜਿਹੇ ਹੋ ਜਾਂਦੇ ਨੇ, ਉਹਦਾ ਬਹੁਤ ਜ਼ਿਆਦਾ ਫਰਕ ਪੈਂਦਾ। ਮੈਨੂੰ ਕਾਫੀ ਜ਼ਿਆਦਾ ਹੋ ਗਏ ਸੀਗੇ ਪੂਰੀ ਗਰਮੀ, ਤੁਹਾਨੂੰ ਪਤਾ ਕਾਫੀ ਜ਼ਿਆਦਾ ਗਰਮੀ ਪਈ ਹੈ ਇਸ ਵਾਰ, ਤੇ ਗਰਮੀ ਦੇ ਨਾਲ ਬਹੁਤ ਹੀ ਸਕਿਨ ਮੇਰੀ ਖਰਾਬ ਹੋ ਗਈ ਸੀਗੀ। ਤੇ ਇਹਨੂੰ ਮੈਂ ਜਿਸ ਦਿਨ ਦੀ ਯੂਜ਼ ਕਰ ਰਹੀ ਹਾਂ, ਬਹੁਤ ਜ਼ਿਆਦਾ ਫਰਕ ਆ ਮੈਨੂੰ। ਚਲੋ ਜੀ, ਇੱਥੇ ਆਪਾਂ ਸਾਰੇ ਦੇ ਸਾਰੇ ਕੈਪਸੂਲ ਕੱਢ ਲਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਇਹਨਾਂ ਦਾ ਆਇਲ ਕੱਢ ਕੇ ਐਡ ਕਰ ਲਵਾਂਗੇ। ਤੇ ਇਹ ਕਰੀਮ ਨੂੰ ਤੁਸੀਂ ਨਾਈਟ ਵੇਲੇ ਯੂਜ਼ ਕਰ ਸਕਦੇ ਹੋ, ਸੌਣ ਤੋਂ ਪਹਿਲਾਂ ਲਗਾ ਲੈਣੀ ਹੈ। ਸਵੇਰ ਤਾਜ਼ੇ ਪਾਣੀ ਦੇ ਨਾਲ ਤੁਸੀਂ ਆਪਣੀ ਸਕਿਨ ਨੂੰ ਵਾਸ਼ ਕਰ ਲੈਣਾ ਵਾ, ਚਿਹਰੇ ਨੂੰ ਚੰਗੀ ਤਰ੍ਹਾਂ ਧੋ ਲੈਣਾ ਵਾ। ਤੇ 10 ਦਿਨ ਦੇ ਵਿੱਚ, ਹਾਲੇ ਤਾਂ ਤੁਹਾਨੂੰ 5-6 ਦਿਨ ਦੇ ਵਿੱਚ ਹੀ ਫਰਕ ਲੱਗ ਜਾਊਗਾ, ਤੁਹਾਡੀ ਸਕਿਨ ਤੇ ਕਾਫੀ ਜ਼ਿਆਦਾ ਗਲੋ ਆਉਣਾ ਸ਼ੁਰੂ ਹੋ ਜਾਊਗਾ। ਤੇ ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਇਸ ਵਾਰ, ਮੈਨੂੰ ਤਾਂ ਤੁਹਾਨੂੰ ਪਤਾ ਕਿ ਅਗਾਂਹ ਸਰਦੀਆਂ ਦੇ ਵਿੱਚ ਵਿਆਹ ਸ਼ੁਰੂ ਹੋ ਰਹੇ ਨੇ ਤੇ ਮੈਨੂੰ ਵਿਆਹ ਅਟੈਂਡ ਕਰਨ ਦਾ ਬਹੁਤ ਸ਼ੌਂਕ ਆ। ਮੈਂ ਬਹੁਤ ਜ਼ਿਆਦਾ ਵਿਆਹ 'ਤੇ ਜਾਂਦੀ ਹਾਂ, ਕੋਈ ਵੀ ਪ੍ਰੋਗਰਾਮ ਹੁੰਦੇ ਆ, ਫੰਕਸ਼ਨ ਆਉਂਦੇ ਆ, ਮੈਂ ਬਹੁਤ ਜ਼ਿਆਦਾ ਜਾਂਦੀ ਹਾਂ। ਤੇ ਮੈਂ ਕਹਿ ਰਹੀ ਸੀ ਇਸ ਵਾਰ ਤਾਂ ਮੈਂ ਜਾਣਾ ਹੀ ਨਹੀਂ, ਕਿਉਂਕਿ ਮੇਰੀ ਸਕਿਨ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀਗੀ। ਬਟ ਇਹ ਕਰੀਮ ਯੂਜ਼ ਕਰਨ ਨਾਲ ਮੈਨੂੰ ਇੰਨਾ ਜ਼ਿਆਦਾ ਫਾਇਦਾ ਮਿਲਿਆ ਨਾ, ਤੇ ਇਹੀ ਮੈਂ ਸਾਰੀ ਸਰਦੀ ਇੱਦਾਂ ਹੀ ਯੂਜ਼ ਕਰੂੰਗੀ। ਮੈਨੂੰ ਲੱਗ ਰਿਹਾ ਕਿ ਮੈਨੂੰ ਬਹੁਤ ਜ਼ਿਆਦਾ ਫਰਕ ਪਊਗਾ। ਤੇ ਤੁਸੀਂ ਵੀ ਇਹ ਕਰੀਮ ਯੂਜ਼ ਕਰਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਹਨੂੰ ਕਿਹਨੂੰ ਫਰਕ ਪਿਆ। ਤੁਸੀਂ ਬਣਾ ਕੇ ਰੱਖ ਸਕਦੇ ਹੋ, ਇੱਕ ਮਹੀਨੇ ਵਾਸਤੇ ਵੀ ਬਣਾ ਕੇ ਤੁਸੀਂ ਥੋੜ੍ਹਾ ਥੋੜ੍ਹਾ ਸਮਾਨ ਜ਼ਿਆਦਾ ਲੈ ਸਕਦੇ ਹੋ। ਜਿੱਦਾਂ ਕਿ ਮੈਂ ਇਹਦੇ ਵਿੱਚ ਇੱਕ ਇੱਕ ਚਮਚ ਐਡ ਕੀਤਾ ਵਾ, ਤੁਸੀਂ ਦੋ ਦੋ ਚਮਚ ਐਡ ਕਰ ਸਕਦੇ ਹੋ। ਇੱਕ ਮਹੀਨਾ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਇਹ ਕਰੀਮ ਬਹੁਤ ਹੀ ਕੰਮ ਆਉਣ ਵਾਲੀ ਆ ਤੇ ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਬਣਾ ਕੇ ਯੂਜ਼ ਜ਼ਰੂਰ ਕਰਨਾ। ਤੇ ਲਓ ਜੀ, ਇੱਥੇ ਆਪਾਂ ਸਾਰੇ ਕੈਪਸੂਲ ਇਹਦੇ ਵਿੱਚ ਐਡ ਕਰ ਲਏ ਨੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਆਪਣੀ ਡੱਬੀ ਨੂੰ ਬੰਦ ਕਰਕੇ ਰੱਖ ਲਾਂਗੇ, ਜੋ ਕਿ ਮੈਂ ਆਪਣੇ ਕਿਚਨ ਦੇ ਵਿੱਚ ਹੀ ਰੱਖਦੀ ਹੁੰਦੀ ਹਾਂ, ਕਿਉਂਕਿ ਮੈਨੂੰ ਬਾਅਦ ਵਿੱਚ ਯਾਦ ਭੁੱਲ ਜਾਂਦਾ ਵਾ। ਕਿਚਨ ਦੇ ਵਿੱਚ ਮੈਂ ਸ਼ਾਮ ਨੂੰ ਸਾਫ਼ ਸਫਾਈ ਕਰਕੇ ਜਦੋਂ ਰੋਟੀ ਪਾਣੀ ਦਾ ਕੰਮ ਖਤਮ ਕਰਦੀ, ਮੈਨੂੰ ਯਾਦ ਆ ਜਾਂਦਾ ਕਿ ਸਾਹਮਣੇ ਪਈ ਹੁੰਦੀ ਆ, ਮੈਂ ਲਗਾ ਲੈਂਦੀ ਹਾਂ। ਉੱਦਾਂ ਤਾਂ ਜੇ ਆਪਾਂ ਰੱਖ ਲੈਂਦੇ ਹਾਂ ਰੂਮ ਦੇ ਵਿੱਚ ਤੇ ਆਪਾਂ ਨੂੰ ਕਈ ਵਾਰੀ ਯਾਦ ਰਹਿੰਦਾ ਵਾ, ਕਈ ਵਾਰੀ ਨਹੀਂ। ਜ਼ਿਆਦਾਤਰ ਆਪਾਂ ਕਿਚਨ ਦੇ ਵਿੱਚ ਹੀ ਰਹਿੰਦੇ ਹਾਂ ਤੇ ਕਿਚਨ ਦੇ ਵਿੱਚ ਹੀ ਮੈਂ ਆਪਣਾ ਕਰੀਮ ਨੂੰ ਰੱਖ ਲੈਂਦੀ ਹਾਂ। ਇੱਥੇ ਮੈਨੂੰ ਯਾਦ ਰਹਿ ਜਾਂਦਾ ਵਾ ਤੇ ਮੈਂ ਥੋੜ੍ਹੀ ਜਿਹੀ ਲੈ ਕੇ ਆਪਣਾ ਫੇਸ ਚੰਗੀ ਤਰ੍ਹਾਂ ਧੋ ਕੇ ਤੇ ਚਿਹਰੇ ਤੇ ਲਗਾ ਕੇ ਸੋ ਜਾਂਦੀ ਹਾਂ।
ਤੇ ਇੱਦਾਂ ਆਪਣੀ ਕਰੀਮ ਬਿਲਕੁਲ ਬਣ ਕੇ ਰੈਡੀ ਹੋ ਗਈ ਆ ਤੇ ਇਹਨੂੰ ਆਪਾਂ ਇੱਦਾਂ ਹੀ ਰੱਖ ਲਵਾਂਗੇ। ਤੇ ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਯੂਜ਼ ਜ਼ਰੂਰ ਕਰਕੇ ਦੇਣਾ, ਤੇ ਜੋ ਕਿ ਤੁਹਾਡੀ 50 ਦੀ ਉਮਰ ਵਿੱਚ ਤੁਸੀਂ 30 ਦੇ ਲੱਗੋਗੇ। ਬਹੁਤ ਹੀ ਵਧੀਆ ਕਰੀਮ ਬਣਨ ਵਾਲੀ ਆ। ਤੇ ਲਓ ਜੀ, ਕਰੀਮ ਆਪਣੀ ਬਣ ਕੇ ਰੈਡੀ ਹੋ ਚੁੱਕੀ ਆ। ਤੇ ਅੱਜ ਇਸ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ। ਕੋਈ ਨਿਊ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਤੇ।